ਦੇਖ ਰਹੇ ਜੇ Max 24 Punjab news channel. ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ, ਜੋ ਕਿ ਸਾਡੀ ਹਰ ਕੋਈ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਅਮਰਨਾਥ ਜੀ ਦੇ ਦਰਸ਼ਨ ਕਰਨ ਲਈ ਜਾਂਦੇ ਸ਼ਿਵ ਭਗਤਾਂ ਵਾਸਤੇ ਸਾਬਾ ਬੈਰੀਅਰ ਕੋਲ ਇੱਕ ਮਹੀਨਾ 24 ਘੰਟੇ ਲੰਗਰ ਭੰਡਾਰਾ ਤੇ ਰਹਿਣ ਸਹਿਣ ਵਾਸਤੇ ਰਸਤਾ ਭਰੇ ਟਰੱਕ ਤਰਨਤਾਰਨ ਦੇ ਵੱਡੇ ਮੰਦਰ ਕੋਲ ਰਵਾਨਾ ਕੀਤੇ ਗਏ।
ਵਿਸ਼ਾਲ ਸ਼੍ਰੀ ਅਮਰਨਾਥ ਜੀ ਦੇ ਦਰਸ਼ਨ ਕਰਨ ਜਾਂਦੇ ਸ਼ਿਵ ਭਗਤਾਂ ਵਾਸਤੇ ਜੰਮੂ ਕਸ਼ਮੀਰ ਦੇ ਰਸਤਾ ਸਭਾ ਬੈਰੀਅਰ ਦੇ ਕੋਲ ਇੱਕ ਮਹੀਨਾ 24 ਘੰਟੇ ਖੁੱਲਾ ਲੰਗਰ ਭੰਡਾਰਾ ਤੇ ਸੰਗਤਾਂ ਦੇ ਰਹਿਣ ਵਾਸਤੇ ਤਰਨਤਾਰਨ ਤੋਂ ਸ਼ਿਵ ਭਗਤਾਂ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਕ ਟਰੱਕ ਰਸਤਾ ਭਰੇ ਰਵਾਨਾ ਕੀਤੇ ਗਏ ਨੇ, ਜਿਸ ਦੇ ਵਿੱਚ ਰੋਜ਼ਾਨਾ ਲੰਗਰ ਭੰਡਾਰੇ ਦੇ ਵਿੱਚ ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਚਾਹ, ਪਕੌੜੇ, ਬਿਸਕੁਟ, ਪੂੜੀ, ਛੋਲੇ, ਵੱਖ-ਵੱਖ ਤਰ੍ਹਾਂ ਦੇ ਪਰੌਂਠੇ, ਦਹੀਂਆਂ, ਦੁਪਹਿਰ ਦੇ ਲੰਗਰ ਦੇ ਵਿੱਚ ਰੋਜ਼ਾਨਾ ਬਦਲ-ਬਦਲ ਕੇ ਚੀਜ਼ਾਂ, ਸ਼ਾਮ ਦੇ ਵੇਲੇ ਫਲ ਫਰੂਟ ਤੇ ਲੰਗਰ ਦੇ ਖਾਸ ਕਰਕੇ ਬੱਚਿਆਂ ਵਾਸਤੇ ਗੋਲਗੱਪੇ, ਆਲੂ ਵਾਲੀ ਟਿੱਕੀ, ਡੋਸਾ, ਨਿਊਡਲ, ਚਾਟ ਆਦਿ ਬਦਲ-ਬਦਲ ਕੇ ਲਗਾਏ ਜਾਣਗੇ। ਸ਼ਿਵ ਭਗਤਾਂ ਲਈ ਰਹਿਣ ਸਹਿਣ ਵਾਸਤੇ ਏਸੀ ਦੇ ਕਮਰੇ ਅਤੇ ਕੈਮਰੇ ਦਾ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਸਰ ਜੀ ਟਰੱਕ ਜਾ ਰਿਹਾ ਅਮਰਨਾਥ ਯਾਤਰਾ ਦੇ ਲਈ ਜਾ ਰਿਹਾ ਵਾ। ਜੋ ਯਾਤਰੀ ਉੱਥੇ ਜਾ ਰਹੇ ਨੇ ਦਰਸ਼ਨ ਕਰਨ ਲਈ, ਉਹਨਾਂ ਦੇ ਰਸਤੇ ਦੇ ਵਿੱਚ ਸੇਵਾ ਦੇ ਲਈ ਸਾਰਾ ਰਸਦ ਲਿਜਾ ਰਹੀ ਹੈ। ਇੱਥੇ ਰਹਿਣ ਸਹਿਣ, ਖਾਣ ਪੀਣ ਦਾ ਸਾਰਾ ਸਮਾਨ ਸਾਡੇ ਕੋਲ ਨਾਲ ਹੀ ਹੈ ਜੀ, ਇਹਨਾਂ ਦੀ ਲੈ ਕੇ ਚੱਲੇ ਆ। ਇਹ ਸਰ ਜੀ ਪ੍ਰਭੂ ਇੱਛਾ ਦੀ ਤੱਕ ਹੈ ਜੀ, ਕਿੰਨਾ 20-25 ਦਿਨ ਦਾ ਅਸੀਂ ਲੈ ਕੇ ਚੱਲੇ ਹਾਂ। ਬਾਕੀ ਪ੍ਰਭੂ ਭੋਲੇ ਸ਼ੰਕਰ ਦੀ ਕਿਰਪਾ ਵਾ, ਜੇ ਵੱਧ ਗਿਆ ਤਾਂ ਅਸੀਂ ਵਧਾਵਾਂਗੇ ਵੀ ਹੋਰ। ਲੰਗਰ ਭੰਡਾਰੇ 'ਚ ਹਰ ਤਰ੍ਹਾਂ ਦੀ ਆਈਟਮ ਚੱਲਦੀ ਹੈ, ਜਿੱਦਾਂ ਗੁਲਾਬ ਜਾਮਨੂੰ, ਰਸਗੁੱਲੇ, ਬਰਫੀ, ਨਿਊਡਲ, ਟਿੱਕੀ, ਸਪਰਿੰਗ ਰੋਲ, ਸਬਜ਼ੀਆਂ ਹਰ ਤਰ੍ਹਾਂ ਦੀ ਚੱਲਦੀ ਹੈ ਜੀ। ਤਿੰਨੇ ਟਾਈਮ ਦਾ ਵੱਖਰਾ ਵੱਖਰਾ ਮੈਨਿਊ ਹੁੰਦਾ ਵਾ, ਹਰ ਚੀਜ਼ ਵੱਖੋ ਵੱਖਰੀ ਲੱਗਦੀ ਹੈ ਜੀ। ਸਵੇਰ ਤੋਂ ਲੈ ਕੇ ਸ਼ਾਮ ਤੱਕ 24 ਘੰਟੇ ਦਾ ਸਾਡਾ ਪ੍ਰਬੰਧ ਹੁੰਦਾ ਜੀ ਉੱਥੇ। ਜੇ ਕੋਈ ਯਾਤਰੂ ਨੇ ਰਹਿਣਾ ਹੋਵੇ, ਅਸੀਂ ਉਹਦੇ ਰਹਿਣ ਦਾ ਵੀ ਪ੍ਰਬੰਧ ਕਰਦੇ ਹਾਂ। ਹਰ ਚੀਜ਼ ਦੀ ਅਸੀਂ ਫੈਸਿਲਿਟੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜੀ ਸ਼ੰਕਰ ਦੀ ਕਿਰਪਾ ਨਾਲ।
ਤਰਨਤਾਰਨ ਸਾਹਿਬ ਤੋਂ PB 46 ਵਾਲੇ ਓਮ ਸ਼੍ਰੀ ਨੀਲਕੰਠ ਜਿਹੜਾ ਸਭਾ ਸੁਸਾਇਟੀ ਹੈ ਜੀ, ਇਹ 13ਵਾਂ ਵਿਸ਼ਾਲ ਜਿਹੜਾ ਇਹ ਲੰਗਰ ਹੈ, ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਸਾਂਬੇ ਦੇ ਵਿੱਚ ਲਗਾਇਆ ਜਾ ਰਿਹਾ ਹੈ ਔਰ ਉਹਦੇ ਵਿੱਚ ਅਮਰਨਾਥ ਜਾਣ ਵਾਸਤੇ ਸੰਗਤਾਂ ਦਾ ਜਿਹੜਾ ਬਹੁਤ ਸਮਰਥਨ ਮਿਲਦਾ। ਤਰਨਤਾਰਨ ਸ਼ਹਿਰ ਵੱਲੋਂ, ਚੋਹਲਾ ਸਾਹਿਬ ਵੱਲੋਂ, ਨੌਸ਼ਹਿਰਿਓਂ ਬਹੁਤ ਸੰਗਤਾਂ ਦਾ ਜਿਹੜਾ ਪਿਆਰ ਇਹਨਾਂ ਨੂੰ ਮਿਲਦਾ ਹੈ। ਔਰ ਇੱਕ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਹਰ ਤਰ੍ਹਾਂ ਦੀ ਫੈਸਿਲਿਟੀ ਹੈ ਜਿਹੜੀ ਉਹ ਇਸ ਲੰਗਰ ਤੇ ਮਿਲਦੀ ਹੈ, ਜਿਵੇਂ ਕਿ ਰਹਿਣਾ, ਖਾਣਾ, ਪੀਣਾ, ਟੋਟਲ ਪ੍ਰਬੰਧ ਹੈ ਜਿਹੜਾ ਉਹ ਇਹ ਸਭਾ ਸੁਸਾਇਟੀ ਜਿਹੜੀ ਉਹ ਕਰਕੇ ਦਿੰਦੀ ਹੈ ਜੀ।
ਇਹ ਕਿੱਥੇ ਲੱਗੇਗਾ ਭੰਡਾਰਾ ਆਪਣਾ ਜਿਹੜਾ?
ਇਹ ਸਾਂਬੇ ਲੱਗੇਗਾ ਜੀ ਲੰਗਰ ਜਿਹੜਾ ਹੈ।
ਕਿੰਨਾ ਕੁ ਚਿਰ ਚੱਲੂਗਾ?
ਇਹ ਮਤਲਬ ਅੱਜ ਕੱਲ੍ਹ ਤੋਂ ਸ਼ੁਰੂ ਹੋ ਜਾਣਾ ਜੀ, ਅੱਜ ਹੀ ਚੱਲੇ, ਕੱਲ੍ਹ ਤੋਂ ਸ਼ੁਰੂ ਆ ਤੇ ਭਗਵਾਨ ਭੋਲੇਨਾਥ ਦੀ ਇੱਛਾ ਤੱਕ ਹੈ ਜੀ, ਜਿੰਨਾ ਤੱਕ ਇਹ ਰਸਦ ਚੱਲਦੀ ਰਹੂਗੀ ਤੇ ਭੰਡਾਰਾ ਚੱਲਦਾ ਰਹੇਗਾ ਜੀ।
ਇਹ ਤਰਨਤਾਰਨ ਤੋਂ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸੁਸਾਇਟੀ ਵੱਲੋਂ ਲੰਗਰ ਭੰਡਾਰਾ ਜਾ ਰਿਹਾ, 13ਵਾਂ ਲੰਗਰ ਭੰਡਾਰਾ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਸਾਂਬੇ ਦੇ ਲਾਗੇ ਧਿਆਨੀ ਵਿਖੇ ਲਗਾਇਆ ਜਾਂਦਾ। ਉੱਥੇ ਸਾਡੇ ਵੱਲੋਂ ਸਵੇਰ ਦੇ ਨਾਸ਼ਤੇ ਤੋਂ ਲੈ ਕੇ ਰਾਤ ਦੇ ਖਾਣੇ ਤੱਕ ਪੂਰੀ ਵਿਵਸਥਾ ਹੁੰਦੀ ਹੈ, ਜਿਹਦੇ ਵਿੱਚ ਖਾਣਾ, ਰਹਿਣਾ ਸਭ ਕੁਝ ਭੋਲੇ ਦੀ ਮਰਜ਼ੀ ਦੇ ਨਾਲ, ਭੋਲੇ ਦੀ ਇੱਛਾ ਦੇ ਅਨੁਸਾਰ ਚੱਲਦਾ ਵਾ। ਇਹ ਜਿਹੜਾ ਲੰਗਰ ਹੈ, ਇਹ ਲੰਗਰ ਸ਼੍ਰੀ ਅਮਰਨਾਥ ਯਾਤਰਾ ਜਦੋਂ ਸ਼ੁਰੂ ਹੋ ਜਾਂਦੀ ਹੈ, ਜਿਵੇਂ ਕਿ 3 ਤਰੀਕ ਤੋਂ ਸ਼ੁਰੂ ਹੋ ਰਹੀ ਆ, ਪਰ ਸਾਡਾ ਜਿਹੜਾ ਲੰਗਰ ਆ ਉਹ ਕੱਲ੍ਹ ਤੋਂ ਸ਼ੁਰੂ ਹੋ ਜਾਏਗਾ ਉੱਥੇ ਜਾ ਕੇ, ਤੇ ਯਾਤਰੀਆਂ ਦੇ ਲਈ ਪੂਰੀ ਵਿਵਸਥਾ ਹੋਏਗੀ। ਇੱਥੋਂ ਤੱਕ ਕਿ ਸਾਡੇ ਕੋਲ ਉੱਥੇ ਇੱਕ ਟ੍ਰਾਂਜਿਟ ਕੈਂਪ ਆ, ਜਿਹਦੇ ਵਿੱਚ ਏਸੀ ਲੱਗੇ ਹੋਏ ਨੇ, ਰਾਤ ਨੂੰ ਯਾਤਰੂਆਂ ਦੇ ਰਹਿਣ ਦੀ ਵੀ ਪੂਰੀ ਵਿਵਸਥਾ ਹੈ। ਜਿਹੜਾ ਲੰਗਰ ਭੰਡਾਰਾ ਚੱਲਦਾ ਵਾ, ਉਹ ਆਪਣੇ ਨਗਰ ਦੇ ਲਾਗਲੇ ਜਿਹੜੇ ਕਸਬੇ ਨੇ, ਜਿਵੇਂ ਫਤਿਹਾਬਾਦ, ਚੋਹਲਾ ਸਾਹਿਬ, ਨੌਸ਼ਹਿਰਾ, ਤਰਨਤਾਰਨ, ਇਹਨਾਂ ਤੋਂ ਸੇਵਾ ਇਕੱਠੀ ਕਰਕੇ ਲੰਗਰ ਭੰਡਾਰਾ ਇਹ ਸਾਰੀ ਰਸਦ ਲਈ ਜਾ ਕੇ ਉੱਥੇ ਲੰਗਰ ਲਾਇਆ ਜਾਂਦਾ ਵਾ। ਤੇ ਲੰਗਰ ਦਾ ਮੀਨੂ ਜਿਹੜਾ ਵਾ ਉਹ ਪਰ ਡੇ ਡੇਲੀ ਬਦਲਦਾ ਰਹਿੰਦਾ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ।
ਜੈ ਭੋਲੇਨਾਥ ਜੀ। ਅੱਜ ਸਾਰੇ ਭਰਾ ਇਕੱਠੇ ਹੋਏ ਆ ਅਮਰਨਾਥ ਯਾਤਰਾ ਲਈ। 13ਵਾਂ ਵਿਸ਼ਾਲ ਲੰਗਰ ਜਾ ਰਿਹਾ ਜੀ, ਤੇ ਅਮਰਨਾਥ ਯਾਤਰਾ ਲਈ ਜਾਣ ਵਾਲੇ ਸਾਰੇ ਭਗਤਾਂ ਨੂੰ ਬੇਨਤੀ ਹੈ, ਸਾਂਬਾ ਤੋਂ 2 ਕਿਲੋਮੀਟਰ ਪਹਿਲੇ ਧਿਆਨੀ ਪਿੰਡ ਦੇ ਵਿੱਚ ਸਾਡਾ ਲੰਗਰ ਸਟਾਰਟ ਹੋਏਗਾ। ਭਗਤਾਂ ਦੇ ਰਹਿਣ ਲਈ, ਖਾਣ ਪੀਣ ਲਈ, ਨਹਾਉਣ ਧੋਣ ਵਿਵਸਥਾ ਦਾ ਸਾਰਾ ਇੰਤਜ਼ਾਮ ਹੈ। ਸਾਰਿਆਂ ਨੂੰ ਬੇਨਤੀ ਹੈ ਵੀ ਉੱਥੇ ਰੁਕ ਕੇ, ਵਿਸ਼ਰਾਮ ਕਰਕੇ, ਲੰਗਰ ਗ੍ਰਹਿਣ ਕਰਕੇ ਜ਼ਰੂਰ ਜਾਓ। ਭੋਲੇਨਾਥ ਨੇ ਆਪਣੀ ਬਰਾਤ ਬੁਲਾਈ ਹੈ, ਸਾਰੇ ਭਗਤ ਹੁੰਮ ਹੁਮਾ ਕੇ ਪਹੁੰਚਣ ਤੇ ਉੱਥੇ ਲੰਗਰ ਗ੍ਰਹਿਣ ਕਰਨ।